ਟੈਕਨੋਲੋਜੀ ਜਿੱਥੇ ਹਰ ਇੱਕ ਖੇਤਰ ਵਿੱਚ ਡਿਵੈਲਪਮੈਂਟ ਦਾ ਕਾਰਨ ਬਣ ਰਹੀ ਹੈ, ਉੱਥੇ ਹੀ ਇੱਕ ਹੋਰ ਖੇਤਰ ਵਿੱਚ ਇਸ ਕਰਕੇ ਡਿਵੈਲਪਮੈਂਟ ਹੋ ਰਹੀ ਹੈ, ਪਰ ਉਹਦੇ ਕਰਕੇ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈ ਭਾਰੀ ਖਮਿਆਜਾ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਡਿਜੀਟਲ ਅਰੈਸਟ ਦੀ। ਇਸ ਸਮੇਂ ਠੱਗਾਂ ਵੱਲੋਂ ਇੱਕ ਨਵਾਂ ਤਰੀਕਾ ਅਪਣਾਇਆ ਜਾ ਰਿਹਾ ਹੈ ਲੋਕਾਂ ਨੂੰ ਠੱਗਣ ਦਾ, ਤੇ ਉਹ ਤਰੀਕਾ ਹੈ ਡਿਜੀਟਲ ਅਰੈਸਟ। ਜੇਕਰ ਗੱਲ ਕੀਤੀ ਜਾਵੇ ਡਿਜੀਟਲ ਅਰੈਸਟ ਦੀ, ਤਾਂ ਤੁਹਾਨੂੰ ਦੱਸ ਦਈਏ ਇਹਦੇ ਵਿੱਚ ਇੱਕ ਇਨਸਾਨ ਜੋ ਹੈ ਖੁਦ ਨੂੰ ਡਿਪਟੀ ਕਮਿਸ਼ਨਰ ਜਾਂ ਫਿਰ ਵਕੀਲ ਜਾਂ ਫਿਰ ਹਾਈ ਕੋਰਟ ਦਾ ਜੱਜ ਦੱਸਦਾ ਹੋਇਆ ਇੱਕ ਆਮ ਇਨਸਾਨ ਨੂੰ ਵੀਡੀਓ ਕਾਲ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਉਸ ਨੂੰ ਕਿਸੇ ਵੀ ਕਾਰਨ ਕਰਕੇ ਡਿਜੀਟਲ ਅਰੈਸਟ ਕਰ ਲਿਆ ਗਿਆ, ਜਿਸ ਦਾ ਮਤਲਬ ਹੈ ਕਿ ਉਸ ਨੂੰ ਆਨਲਾਈਨ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ, ਤੇ ਜੇਕਰ ਉਹ ਕਾਰਵਾਈ ਤੋਂ ਬਚਣਾ ਚਾਹੁੰਦਾ ਹੈ ਤਾਂ ਉਸ ਨੂੰ ਜਿਹੜਾ ਹੈ ਭਾਰੀ ਰਕਮ ਜਿਹੜੀ ਹੈ ਜਮ੍ਹਾਂ ਕਰਵਾਉਣੀ ਪਵੇਗੀ ਇਸ ਕੇਸ ਨੂੰ ਖਤਮ ਕਰਨ ਲਈ। ਤੇ ਆਮ ਲੋਕ ਇਸ ਝਾਂਸੇ ਵਿੱਚ ਫਸ ਜਾਂਦੇ ਨੇ ਤੇ ਲੱਖਾਂ ਕਰੋੜਾਂ ਦੀ ਠੱਗੀ ਉਹਨਾਂ ਨਾਲ ਹੋ ਜਾਂਦੀ ਹੈ। ਤੇ ਹੁਣ ਇਹ ਜਿਹੜਾ ਮਾਮਲਾ ਹੈ ਲੁਧਿਆਣੇ ਦਾ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ, ਵਰਧਮਾਨ ਗਰੁੱਪ ਦੇ ਐਮਡੀ ਸ਼੍ਰੀਪਾਲ ਓਸਵਾਲ ਨੂੰ ਡਿਜੀਟਲ ਅਰੈਸਟ ਕਰਕੇ 7 ਕਰੋੜ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਸੀ। ਤੇ ਤੁਹਾਨੂੰ ਦੱਸ ਦਈਏ, ਬਹੁਤ ਵੱਡੀ ਜਿਹੜੀ ਠੱਗੀ ਹੈ ਇਹ ਵਰਧਮਾਨ ਗਰੁੱਪ ਦੇ ਐਮਡੀ ਨਾਲ ਹੋਈ ਸੀ। ਆਮ ਜਨਤਾ ਦੇ ਨਾਲ ਨਾਲ ਹੋਰ ਵੀ ਜਿਹੜੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਨੂੰ ਵੀ ਇਸ ਠੱਗੀ ਦਾ ਸ਼ਿਕਾਰ ਬਣਨਾ ਪੈ ਰਿਹਾ, ਕਿਉਂਕਿ ਜਿਹੜੇ ਠੱਗ ਨੇ ਇੰਨੀ ਚਲਾਕੀ ਨਾਲ ਸਾਰਾ ਕੁਝ ਦੱਸਦੇ ਨੇ ਕਿ ਇੱਕ ਆਮ ਇਨਸਾਨ ਬੇਬਸ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਬਚਾਉਣ ਲਈ ਇੰਨਾ ਵੱਡਾ ਜਿਹੜਾ ਜੁਰਮਾਨਾ ਹੈ ਉਹ ਭਰਨਾ ਪੈਂਦਾ ਹੈ। ਤੇ ਤੁਹਾਨੂੰ ਦੱਸ ਦਈਏ, ਵਰਧਮਾਨ ਗਰੁੱਪ ਦੇ ਐਮਡੀ ਸ਼੍ਰੀਪਾਲ ਓਸਵਾਲ ਨੂੰ ਡਿਜੀਟਲ ਅਰੈਸਟ ਕਰਕੇ 7 ਕਰੋੜ ਦੀ ਠੱਗੀ ਮਾਮਲੇ ਵਿੱਚ ਲੁਧਿਆਣਾ ਪੁਲਿਸ ਨੇ ਪੱਛਮੀ ਬੰਗਾਲ, ਗੁਹਾਟੀ, ਅਸਾਮ ਦੇ ਨਾਲ ਸੰਬੰਧਿਤ ਠੱਗ ਗਰੋਹ ਦੇ 8 ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਬਹੁਤ ਵੱਡੀ ਜਿਹੜੀ ਸਫਲਤਾ ਅਸੀਂ ਕਹਿ ਸਕਦੇ ਹਾਂ ਉਹ ਪੰਜਾਬ ਪੁਲਿਸ ਵੱਲੋਂ ਹਾਸਲ ਕੀਤੀ ਗਈ ਹੈ, ਕਿਉਂਕਿ ਅਸੀਂ ਲਗਾਤਾਰ ਵੇਖਦੇ ਆ ਰਹੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਨਲਾਈਨ ਠੱਗੀ ਦਾ ਸ਼ਿਕਾਰ ਬਣ ਰਹੇ ਨੇ। ਤੇ ਇਹ ਜਿਹੜੇ ਮਾਮਲੇ ਨੇ, ਤੇ ਤੁਹਾਨੂੰ ਦੱਸ ਦਈਏ ਇਹ ਜਿਹੜੇ ਠੱਗ ਨੇ ਇਹ ਬੰਗਾਲ, ਗੁਹਾਟੀ, ਅਸਾਮ ਵਿੱਚ ਰਹਿਣ ਵਾਲੇ ਨੇ। ਤੇ ਤੁਹਾਨੂੰ ਦੱਸ ਦਈਏ ਮਾਮਲਾ 31 ਅਗਸਤ 2024 ਦਾ ਹੈ ਤੇ ਹੁਣ ਲੁਧਿਆਣਾ ਪੁਲਿਸ ਨੂੰ ਇਹ ਸਫਲਤਾ ਹਾਸਲ ਹੋਈ ਹੈ। ਪੁਲਿਸ ਨੂੰ ਠੱਗਾਂ ਕੋਲੋਂ 5 ਕਰੋੜ 25 ਲੱਖ ਰੁਪਏ ਬਰਾਮਦ ਹੋਏ ਨੇ। ਇਸ ਤੋਂ ਇਲਾਵਾ 6 ATM, 3 mobile ਵੀ ਬਰਾਮਦ ਕੀਤੇ ਗਏ ਨੇ। ਤੇ ਬਹੁਤ ਵੱਡੇ ਜਿਹੜੀ ਅਸੀਂ ਕਹਿ ਸਕਦੇ ਹਾਂ ਸਫਲਤਾ ਹਾਸਿਲ ਹੋਈ ਹੈ, ਕਿਉਂਕਿ ਦਿਨੋਂ ਦਿਨ ਡਿਜੀਟਲ ਅਰੈਸਟ ਦੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ। ਤੇ ਇਸੇ ਦੇ ਨਾਲ ਹੀ ਵਰਧਮਾਨ ਗਰੁੱਪ ਦੇ ਐਮਡੀ ਸ਼੍ਰੀਪਾਲ ਓਸਵਾਲ ਨੂੰ ਵੀ ਡਿਜੀਟਲ ਅਰੈਸਟ ਕਰਕੇ 7 ਕਰੋੜ ਦੀ ਠੱਗੀ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਦੇ ਚਲਦਿਆਂ ਲੁਧਿਆਣਾ ਪੁਲਿਸ ਨੇ ਪੱਛਮ ਬੰਗਾਲ, ਗੁਹਾਟੀ, ਅਸਾਮ ਦੇ ਨਾਲ ਸੰਬੰਧਿਤ ਠੱਗ ਗਿਰੋਹ ਦੇ 8 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਤੇ ਇਸੇ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਜੇਕਰ ਤੁਹਾਨੂੰ ਕੋਈ ਵੀ ਵੀਡੀਓ ਕਾਲ ਆਉਂਦੀ ਹੈ ਤੇ ਸਾਹਮਣੇ ਵਾਲਾ ਇਨਸਾਨ ਆਪਣੇ ਆਪ ਨੂੰ ਪੁਲਿਸ ਕਮਿਸ਼ਨਰ ਜਾਂ ਫਿਰ ਵਕੀਲ ਜਾਂ ਫਿਰ ਹਾਈ ਕੋਰਟ ਦਾ ਜੱਜ, ਕੋਈ ਵੀ ਗਵਰਨਮੈਂਟ ਆਫੀਸ਼ੀਅਲ ਆਪਣੇ ਆਪ ਨੂੰ ਦੱਸਦਾ ਹੈ, ਤਾਂ ਤੁਸੀਂ ਉਸ ਦਾ ਵਿਸ਼ਵਾਸ ਨਾ ਕਰੋ, ਕਿਉਂਕਿ ਇਹ ਆਨਲਾਈਨ ਠੱਗੀ ਇਸ ਸਮੇਂ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਆਮ ਲੋਕਾਂ ਨੂੰ, ਆਮ ਜਨਤਾ ਨੂੰ ਇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਕਿਉਂਕਿ ਤੁਹਾਨੂੰ ਦੱਸ ਦਈਏ, ਗਵਰਨਮੈਂਟ ਆਫੀਸ਼ੀਅਲਸ ਕਦੇ ਵੀ ਤੁਹਾਨੂੰ ਵੀਡੀਓ ਕਾਲ ਰਾਹੀਂ ਤੁਹਾਨੂੰ ਕੋਈ ਵੀ ਗੱਲ ਨਹੀਂ ਦੱਸਣਗੇ। ਉਹ ਕਦੇ ਵੀ ਵੀਡੀਓ ਕਾਲ ਰਾਹੀਂ ਤੁਹਾਨੂੰ ਕੋਈ ਵੀ ਜਿਹੜੀ ਸਰਕਾਰੀ ਨੋਟੀਫਿਕੇਸ਼ਨ ਜਾਂ ਫਿਰ ਸਰਕਾਰ ਸੰਬੰਧਿਤ ਕੋਈ ਵੀ ਜਿਹੜੀ ਸਲਾਹ ਹੈ ਜਾਂ ਫਿਰ ਕੋਈ ਵੀ ਖਮਿਆਜਾ ਜਿਹੜਾ ਜਾਂ ਫਿਰ ਤੁਹਾਡੀ ਕੋਈ ਵੀ ਗਲਤੀ ਕਰਕੇ ਤੁਹਾਨੂੰ ਖਮਿਆਜਾ ਭੁਗਤਣਾ ਹੈ, ਤਾਂ ਤੁਹਾਨੂੰ ਵੀਡੀਓ ਕਾਲ ਰਾਹੀਂ ਨਹੀਂ ਦੱਸਦੇ। ਇਸ ਕਰਕੇ ਜੇਕਰ ਤੁਹਾਨੂੰ ਕਦੇ ਵੀ ਇੱਦਾਂ ਦੀ ਕਾਲ ਆਉਂਦੀ ਹੈ ਤਾਂ ਤੁਸੀਂ ਵਿਸ਼ਵਾਸ ਨਾ ਕਰੋ ਤੇ ਇੱਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news.